ਅੱਜ ਸੰਗਤਾਂ ਨੂੰ ਪਤਾ ਲੱਗਦਾ, ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਦਾ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਵਿੱਚ ਉਸ ਪ੍ਰੇਤਾਂ ਦੀ ਹਵੇਲੀ ਵਿੱਚ ਠਹਿਰਾਏ ਗਏ ਨੇ, ਜਿੱਥੇ ਮਾਫ ਕਰਨਾ ਜਿਸ ਵੀ ਕੈਦੀ ਨੂੰ ਭੇਜਿਆ ਜਾਂਦਾ ਮੁੜ ਕੇ ਜਿਉਂਦਾ ਨਹੀਂ ਮਿਲਦਾ, ਉਹਦੀ ਲਾਸ਼ ਮਿਲਦੀ ਹੈ। ਦਿੱਲੀ ਦੇ ਰਹਿਣ ਵਾਲਾ ਇੱਕ ਬੜਾ ਗਰੀਬ Sikh, ਆਹ Khalsa ਜੀ ਫਟੇ ਪੁਰਾਣੇ Sikh ਦੇ ਕੱਪੜੇ, ਟੁੱਟੀ ਫੁੱਟੀ Sikh ਦੇ ਪੈਰਾਂ ਦੇ ਵਿੱਚ ਜੁੱਤੀ ਹੈ। ਇਹਨੂੰ ਪਤਾ ਲੱਗਾ ਜੋ Guru ਘਰ ਤੇ ਬੜੀ ਸ਼ਰਧਾ ਰੱਖਦਾ ਸੀ। ਕਾਲ ਖਾਏ ਕਿਸ਼ ਹੱਥੋਂ ਦੇ ਨਾਨਕ ਰਾਹ ਪਛਾਣੇ ਤੇ, ਜਿਹਦੇ ਮਨ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨਾਂ ਦੀ ਹਮੇਸ਼ਾ Khalsa ਦੀ ਤੜਫ ਲੱਗੀ ਰਹਿੰਦੀ ਸੀ, ਗਰੀਬ ਹੋਣ ਦੇ ਨਾਤੇ ਅਨੰਦਪੁਰ Sahib ਨਹੀਂ ਸੀ ਪੁੱਜ ਸਕਿਆ। ਤੂੰ ਚੋ ਸੱਜਣ ਮਹਿੰਦੀਆਂ ਜਈ ਤੇ ਤੂੰ ਤਾਰ, ਨੈਣ ਮਹਾਂਜੇ ਤਰਸਦੇ ਕਦ ਪਤੀ ਦੀਦਾਰ। Khalsa ਜੀ ਇਹ ਗਰੀਬ Sikh ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਇਸ ਕੈਦਖਾਨੇ ਮੂਹਰੇ ਪੁੱਜਦਾ, ਜਿੱਥੇ ਪਹਿਰੇਦਾਰ ਗਲ ਵਿੱਚ ਬੰਦੂਕਾਂ ਪਾਈਆਂ ਨੇ, ਪਹਿਰੇ ਤੇ ਖੜੇ ਨੇ। ਅੱਗੇ ਸਾਹਮਣੇ ਪਿੰਜਰਾ, ਦੂਜੇ ਦਿਨ ਜਿਸ ਪਿੰਜਰੇ 'ਚ Guru Sahib ਨੂੰ ਕੈਦੀ ਬਣਾਇਆ ਗਿਆ, ਔਰੰਗਜ਼ੇਬ ਨੂੰ ਸਾਰੀ ਦਰੋਗਾ ਜੇਲ੍ਹ ਨੇ ਇਤਲਾਹ ਦਿੱਤੀ, ਜੋ ਰਾਤ ਦੇ ਸਮੇਂ ਹੋਈ ਬੀਤੀ ਸੀ ਸਾਰੀ ਦਿੱਤੀ। ਇੱਥੇ ਤੇ ਕਦੇ ਕਦੇ ਕਿਸੇ ਨੇ ਦੀਵਾ ਬੱਤੀ ਤੱਕ ਨਹੀਂ ਜਗਾਇਆ, ਇੱਥੇ ਤਾਂ ਸਾਰੀ ਰਾਤ ਕਈ ਕਿਸਮ ਦੀਆਂ ਅਸੀਂ ਰੋਸ਼ਨਾਈਆਂ ਦੇਖਦੇ ਰਹੇ ਹਾਂ। ਇਸ ਹਵੇਲੀ ਦੇ ਵਿੱਚ ਹਨੇਰੇ ਨਾਂ ਦੀ ਕੋਈ ਚੀਜ਼ ਨਹੀਂ ਸੀ। ਕਿਵੇਂ ਪ੍ਰੇਤ ਦਾ ਉਧਾਰ ਹੋਇਆ, ਇਹ ਸਾਰੀ ਗੱਲ ਦਰੋਗਾ ਜੇਲ੍ਹ ਨੇ, ਇਸ ਹਵੇਲੀ ਦੇ ਮੁਲਾਜ਼ਮਾਂ ਨੇ ਔਰੰਗਜ਼ੇਬ ਨੂੰ ਦੱਸੀ। ਦੂਜੇ ਦਿਨ ਔਰੰਗਜ਼ੇਬ ਨੇ ਕਹਿਣਾ ਕੀਤਾ, ਅੱਛਾ ਇੰਜ ਕਰੋ, ਉਹਨਾਂ ਨਾਲ ਅਗਲੀ ਗੱਲ ਤੇ ਫੇਰ ਕਰਾਂਗੇ, ਪਹਿਲਾਂ ਉਹਨਾਂ ਨੂੰ ਇਹੋ ਜਿਹੇ ਪਿੰਜਰੇ ਦੇ ਵਿੱਚ Khalsa ਦੀ ਲੋਹੇ ਦਾ ਬਣਿਆ ਪਿੰਜਰਾ, ਤੀਰਾਂ ਦੀ ਤਰ੍ਹਾਂ Khalsa ਦੀ ਅੰਦਰ ਨੂੰ ਬੜੀ ਤੇਜ਼ ਤੇਜ਼ ਤਿੱਖੀ ਧਾਰ ਵਾਲੀਆਂ ਚੁੰਝਾਂ, ਮਾਫ ਕਰਨਾ, ਲੋਹੇ ਦੀਆਂ ਪਿੰਜਰੇ ਦੀਆਂ ਅੰਦਰ ਨੂੰ ਕੀਤੀਆਂ ਹੋਈਆਂ ਸਨ, ਜਿਸ ਪਿੰਜਰੇ ਵਿੱਚ ਬੜੀ ਮੁਸ਼ਕਲ ਨਾਲ ਬੰਦਾ ਬਹਿ ਸਕਦਾ ਸੀ, ਨਾ ਹਿੱਲ ਸਕਦਾ ਸੀ ਨਾ ਉੱਠ ਸਕਦਾ ਸੀ। ਮਾਫ ਕਰਨਾ, ਬੜੇ ਤਿੱਖੇ ਤਿੱਖੇ ਤੇਜ਼ ਧਾਰ ਵਾਲੇ ਪੱਤਰੇ ਤੀਰਾਂ ਦੀ ਤਰ੍ਹਾਂ ਅੰਦਰ ਨੂੰ ਕੀਤਾ ਹੋਇਆ ਸਨ। ਇਸ ਪਿੰਜਰੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਬਿਠਾਤੇ ਗਏ।
ਇਧਰੋਂ Sikh Guru Sahib ਦੇ ਦਰਸ਼ਨ ਕਰਨ ਵਾਸਤੇ ਆਇਆ। ਪਹਿਰੇਦਾਰਾਂ ਨੂੰ ਆ ਡਿਉਢੀ ਹੈ ਸਾਹਮਣੇ ਸ਼ਰੇਆਮ ਮੈਦਾਨ ਗਰਾਊਂਡ ਦੇ ਵਿੱਚ, ਮੈਦਾਨ ਦੇ ਵਿੱਚ ਪਿੰਜਰਾ, ਜਿਸ ਪਿੰਜਰੇ ਵਿੱਚ Guru Sahib ਨੂੰ ਕੈਦੀ ਬਣਾਇਆ ਹੋਇਆ। Sikh ਨੇ ਅੱਗੇ ਵੱਧ ਕੇ ਪਹਿਰੇਦਾਰਾਂ ਨੂੰ, ਦਰੋਗਾ ਜੇਲ੍ਹ ਨੂੰ ਕਹਿਣਾ ਕੀਤਾ, ਪ੍ਰੇਮੀਓ, ਮੈਂ Guru ਤੇਗ ਬਹਾਦਰ ਮਹਾਰਾਜ ਦਾ Sikh ਹਾਂ, ਮੈਂ ਸਤਿਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ, ਇੰਜ ਕਰੋ ਮੈਨੂੰ Guru Sahib ਨੂੰ ਮਿਲਾ ਦਿੱਤਾ ਜਾਵੇ, ਮੈਂ Guru Sahib ਦੇ ਦਰਸ਼ਨ ਕਰਨਾ ਚਾਹੁੰਦਾ। ਦਰਸ਼ਨ ਦੇ ਕੇ ਜੀਵਾਂ ਗੁਰ ਤੇਰਾ ਪੂਰਨ ਕਰਮ, ਇਹ ਬਨੰਤੀ ਸੁਣ ਪ੍ਰਭੂ ਮੇਰੇ, ਜੈ ਨਾਮ ਕਰ ਆਪਣੇ ਚਿਹਰੇ। ਪਹਿਰੇਦਾਰਾਂ ਆਖਿਆ ਤੂੰ ਨਹੀਂ ਮਿਲ ਸਕਦਾ, ਬਾਦਸ਼ਾਹ ਔਰੰਗਜ਼ੇਬ ਦਾ ਹੁਕਮ ਬੜਾ ਕਰੜਾ, ਬੜਾ ਸਖਤ ਹੈ। ਆਖਿਆ ਤੂੰ ਨਹੀਂ ਮਿਲ ਸਕਦਾ। Sikh ਨੇ ਆਖਿਆ, ਪਹਿਰੇਦਾਰਾਂ ਨੂੰ ਆਖਿਆ, ਇਹ ਕੈਸੇ ਹੋ ਸਕਦਾ, Guru Sahib ਸਾਡੇ ਸ਼ਹਿਰ ਚ ਆਏ ਹੋਣ, ਮੈਂ ਮਿਲ ਨਾ ਸਕਾਂ, ਮੈਂ Guru Sahib ਨੂੰ ਮਿਲੇ ਤੋਂ ਬਿਨਾਂ ਜਾਣਾ ਨਹੀਂ। Sikh ਪਹਿਰੇਦਾਰਾਂ ਦੇ ਨਾਲ ਵਾਦ ਵਿਵਾਦ ਕਰਦਾ। ਦਰੋਗਾ ਜੇਲ੍ਹ ਨੇ ਆਖਿਆ ਕੋਈ ਗੱਲ ਨਹੀਂ, ਮਿਲਾ ਦਿਓ, ਗਰੀਬੜਿਆ ਜਿਹਾ Sikh ਹੈ, ਇਹ ਕਿਹੜਾ Guru Sahib ਨੂੰ ਛੁਡਾ ਕੇ ਲੈ ਚੱਲਿਆ, ਮਿਲਾ ਦਿਓ। Sikh ਅੱਗੇ ਵਧਿਆ, ਮਾਫ ਕਰਨਾ, ਦਰੋਗਾ ਜੇਲ੍ਹ ਨੇ ਜਦ ਆਖਿਆ ਮਿਲਾ ਦਿਓ, ਆਖਿਆ ਜਾ ਮਿਲ ਅੱਗੇ ਵਧ ਕੇ। ਅੱਗੇ ਜਦੋਂ Sikh ਵਧਿਆ, ਹਜ਼ੂਰ ਦਾ ਨੇਤਰ ਬੰਦ ਸਨ Khalsa ਜੀ, ਉੱਥੇ ਆਨੰਦ ਵਿੱਚ ਵਿਚਰ ਰਹੇ ਨੇ। ਅਰਬਦ ਨਰਬਦ ਤੰਦੂਕਾਰਾ, ਏਕੋ ਪਤਿਆ ਪਰਮ ਪਸਾਰਾ, ਨਾ ਦਿਨ ਰਹਿਣ ਨਾ ਚੰਦ ਨਾ ਸੂਰਜ, ਨਦੀ ਨਾ ਨੀਰ ਵਹਾਏ ਦਾ। Sikh ਨੇ ਅੱਗੇ ਵੱਧ ਕੇ ਭੁੰਜੇ ਜ਼ਮੀਨ ਤੇ ਡੰਡਵਤ ਪ੍ਰਣਾਮ ਕੀਤੀ, ਲੰਬੇ ਪੈ ਕੇ ਨਮਸਕਾਰ। ਜਿਵੇਂ ਪਹਿਲਵਾਨ ਡੰਡ ਕੱਢ ਕੇ ਲੰਬੇ ਪੈ ਕੇ ਡੰਡ ਕੱਢਦੇ ਨੇ, ਇਵੇਂ Guru ਚਰਨਾਂ ਵਿੱਚ ਲੰਬੇ ਪੈ ਕੇ ਨਮਸਕਾਰ ਕਰਨ ਨੂੰ ਡੰਡੌਤ ਬੰਦਨਾ ਦੱਸਿਆ। ਡੰਡੌਤ ਬੰਦਨਾ ਅਨਕ ਬਾਰ, ਸਰਬ ਕਲਾ ਤੁਮ ਡੋਲਣ ਤੇ ਰਾਖੋ ਪ੍ਰਭੂ, ਓ ਨਾਨਕ ਤੇ ਕਰ। Sikh ਨੇ ਡੰਡਵਤ ਪ੍ਰਣਾਮ ਕੀਤੀ, ਉਪਰੰਤ ਦੋਵੇਂ ਹੱਥ ਜੋੜ ਕੇ ਖੜਾ ਹੋ ਗਿਆ, ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ, ਮਹਾਰਾਜ ਜੀ, ਗਰੀਬ ਨਵਾਜ਼ ਜੀ, ਹਮਰੀ ਕੰਤ ਨ ਕਣੀਆਂ ਕਾਈ, ਆਪਣਾ ਬਿਰਦ ਪਛਾਣ, ਹੱਥ ਦੇ ਰਾਖੇ ਕਰੀ ਆਪਣੇ ਤਦਾ ਤਦਾ ਰੰਗ।
ਆਖਿਆ ਗਰੀਬ ਨਵਾਜ਼ ਜੀ, ਪਾਤਸ਼ਾਹ ਜੀ, Sikh ਨੇ ਜਦੋਂ ਵਾਰ-ਵਾਰ ਜੋਦੜੀਆਂ ਬੇਨਤੀਆਂ ਕੀਤੀਆਂ, ਹਜ਼ੂਰ ਦੇ ਨੇਤਰ ਖੁੱਲੇ। ਆਖਿਆ ਵੀ ਆ ਸਿੱਖਾ ਕਿਵੇਂ ਆਇਆ? ਆਖਿਆ ਗਰੀਬ ਨਵਾਜ਼ ਬੜੀ ਕਿਰਪਾ ਕੀਤੀ, ਅੱਜ ਉਹ ਸਾਡੇ ਦਿੱਲੀ ਸ਼ਹਿਰ ਵਿੱਚ ਚਰਨ ਪਾਏ ਨੇ, ਮਾਨੋ ਦਿੱਲੀ ਦੀਆਂ ਸੰਗਤਾਂ ਦੇ ਸੁੱਤੇ ਭਾਗ ਜਗਾ ਕੇ ਰੱਖ ਦਿੱਤੇ ਹੋਣ। ਗਰੀਬ ਨਵਾਜ਼ ਬੜੀ ਬਖਸ਼ਿਸ਼ ਕੀਤੀ। Sikh ਕਹਿ ਰਿਹਾ ਮਹਾਰਾਜ ਬੜੀ ਬਖਸ਼ਿਸ਼ ਕੀਤੀ, ਗਰੀਬ ਨਾਲ ਹੁਕਮ ਕਰੋ। ਅਨੰਦਪੁਰ ਤੇ ਤੁਹਾਡੇ ਚਰਨਾਂ ਵਿੱਚ ਨਹੀਂ ਜਾ ਸਕਿਆ, ਦੂਰ ਪੈਂਦਾ ਸੀ। ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ, ਗਰੀਬੀ ਨੇ ਕੋਈ ਇਹੋ ਜਿਹੀ ਹਾਲਤ ਕਰ ਦਿੱਤੀ, ਸਮੇਂ ਨੇ ਮਜਬੂਰ ਕਰ ਦਿੱਤਾ, ਆਪ ਜੀ ਦਾ ਦਰਸ਼ਨ ਨਹੀਂ ਕਰ ਸਕਿਆ। ਗਰੀਬ ਨਵਾਜ਼ ਕਿਰਪਾ ਕਰੋ, ਹੁਣ ਤਾਂ ਮੇਰੇ ਘਰ ਵਿੱਚ ਹੀ ਗੰਗਾ ਚੱਲ ਕੇ ਆਉਣ ਵਾਲੀ ਗੱਲ ਹੈ। ਪਾਤਸ਼ਾਹ ਹੁਕਮ ਕਰੋ। ਸਵੇਰ ਦਾ ਸਮਾਂ ਸੀ, ਗਰੀਬ ਨੂੰ ਆ ਹੁਕਮ ਕਰੋ, ਪ੍ਰਸ਼ਾਦਾ ਦੁਪਹਿਰ ਦਾ ਤਿਆਰ ਕਰਾਂ, ਰਾਤ ਦਾ ਪ੍ਰਸ਼ਾਦਾ ਤਿਆਰ ਕਰਾਂ, ਕੱਲ ਸਵੇਰ ਦਾ ਕਰਾਂ ਜਾਂ ਕੱਲ ਦੁਪਹਿਰ ਦਾ ਕਰਾਂ। ਅੰਤਰਜਾਮੀ ਪਾਤਸ਼ਾਹ ਲੱਗੇ ਕਹਿਣ ਲੱਗੇ ਸਿੱਖਾਂ ਤੂੰ ਪ੍ਰਸ਼ਾਦੇ ਦੀਆਂ ਗੱਲਾਂ ਕਰਦਾ, ਅਸੀਂ ਤੇ ਔਰੰਗਜ਼ੇਬ ਦੇ ਕੈਦਖਾਨੇ ਵਿੱਚ ਵੇਖ ਕੈਦੀਆਂ ਦੇ ਵਾਂਗੂ ਕੈਦੀ ਬਣ ਕੇ ਬੈਠੇ ਹਾਂ। Sikh ਮੁਸਕਰਾਇਆ। Sikh Guru ਘਰ ਦੀ ਮਹਿਮਾ ਨੂੰ ਜਾਣਦਾ ਸੀ। Sikh ਨੂੰ ਜਿਸ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤਾ। ਜਦ ਪਾਤਸ਼ਾਹ ਨੇ ਆਖਿਆ ਸੀ ਔਰੰਗਜ਼ੇਬ ਦੇ ਕੈਦਖਾਨੇ ਵਿੱਚ ਕੈਦੀ ਹਾਂ, ਸਿੱਖਾਂ ਤੇਰੇ ਘਰ ਕਿਵੇਂ ਜਾ ਸਕਦੇ ਆ, ਤੇਰਾ ਪ੍ਰਸ਼ਾਦਾ ਕਿਵੇਂ ਪ੍ਰਵਾਨਾਂਗੇ, ਤੇਰਾ ਪ੍ਰਸ਼ਾਦਾ ਕਿਵੇਂ ਛਕਾਂਗੇ? Sikh ਨੇ ਆਖਿਆ ਗਰੀਬ ਨਵਾਜ਼ ਇਹ ਗੱਲਾਂ ਛੱਡੋ, ਇਹ ਗੱਲਾਂ ਤਾਂ ਅਗਿਆਨੀ ਲੋਕਾਂ ਵਾਸਤੇ ਨੇ, ਇਹ ਗੱਲਾਂ ਤਾਂ ਮਨਮੁਖ ਲੋਕਾਂ ਵਾਸਤੇ ਨੇ ਕਿ ਤੁਸੀਂ ਮੇਰੇ ਘਰ ਕਿਵੇਂ ਜਾਵੋਗੇ। ਮਹਾਰਾਜ ਇੱਕ ਔਰੰਗਜ਼ੇਬ ਤਾਂ ਕੀ, ਲੱਖਾਂ ਔਰੰਗਜ਼ੇਬ ਮਿਲ ਕੇ ਵੀ ਤੁਹਾਨੂੰ ਕਿਸੇ ਵੀ ਕਿਸਮ ਦੇ ਕੈਦਖਾਨੇ 'ਚ ਨਹੀਂ ਪਾ ਸਕਦੇ। ਤੁਹਾਡਾ ਕੀ ਚੋਜ ਹੈ? ਪਾਤਸ਼ਾਹ ਇਹ ਗੱਲਾਂ ਕਿਸੇ ਹੋਰ ਨਾ ਕਰਿਓ। ਆ ਜਨਮ ਮਰਨ ਕੱਟਣ ਵਾਲੇ ਸਤਿਗੁਰੂ ਪਾਤਸ਼ਾਹ, ਜਿਨ੍ਹਾਂ ਦੇ ਦਰਸ਼ਨ ਕਰਕੇ ਜਨਮਾਂ ਜਨਮਾਂਤਰਾਂ ਦੀਆਂ ਭੁੱਖਾਂ ਦੂਰ ਹੋ ਜਾਂਦੀਆਂ ਨੇ। ਪਾਤਸ਼ਾਹ ਮੇਰੀ ਬੇਨਤੀ ਪ੍ਰਵਾਨੋ, ਪ੍ਰਸ਼ਾਦਾ ਹੁਣ ਦਾ ਤਿਆਰ ਕਰਾਂ ਕਿ ਦੁਪਹਿਰ ਦਾ ਤਿਆਰ ਕਰਾਂ ਕਿ ਕੱਲ ਦਾ ਤਿਆਰ ਕਰਾਂ? ਇੱਧਰ ਪਹਿਰੇਦਾਰ ਸੋਚਦੇ ਨੇ, ਵੇਖੋ Sikh ਕਿੱਡਾ ਕਮਲ ਹੈ, Sikh ਕੈਸਾ ਭੋਲਾ ਹੈ। ਮਾਫ ਕਰਨਾ, ਕਬੀਰ ਨੂੰ ਵੀ ਕਹਿਤਾ ਸੀ। ਕਬੀਰ ਜੀ ਕਹਿੰਦੇ ਨੇ ਲੋਕ ਕਹੇ ਕਬੀਰ ਬੌਰਾਨਾ, ਲੋਕੀ ਕਹਿੰਦੇ ਨੇ ਕਬੀਰ ਪਾਗਲ ਹੋ ਗਿਆ, ਪਰ ਕਬੀਰ ਕਾ ਮਰਮ ਰਾਮ ਪੈ ਜਾਨਾ। ਮਾਫ ਕਰਨਾ, ਵੈਰਾਗੀ ਪੁਰਸ਼ਾਂ ਦੇ ਮਨ ਦੀ ਹਾਲਤ ਐਸੀ ਹੋਇਆ ਕਰਦੀ ਹੈ। ਇੱਕ ਤਾਂ ਲਿਖਦੇ ਨੇ ਸੱਪ ਦੇ ਡੰਗੇ ਦਾ ਭਾਵੇਂ ਕੋਈ ਇਲਾਜ ਹੋ ਜਾਏ, ਸੱਪ ਦੇ ਡੱਸੇ ਦਾ ਭਾਵੇਂ ਕੋਈ ਇਲਾਜ ਹੋ ਜਾਏ, ਜਿਹਦੇ ਮਨ ਨੂੰ ਵੈਰਾਗ ਰੂਪੀ ਸੱਪ ਨੇ ਡੱਸ ਲਿਆ Khalsa ਦੀ, ਉਹਦਾ ਇਲਾਜ ਹੋਣਾ ਇਹ ਨਾ ਮੁਮਕਨ ਹੈ। ਆਪ ਜੀ ਲਿਖਦੇ ਨੇ ਪ੍ਰਭ ਅੰਗ ਮਨ ਬਤੈ ਮੰਤ ਨ ਮਾਨੈ ਕੋਏ, ਰਾਮ ਪਿਓ ਕੀ ਨਾ ਜੀਐ ਉਹ ਜੀਏ ਤਾਂ ਬਉਰਾ ਹੋਏ। ਪਹਿਰੇਦਾਰ ਇੱਕ ਦੂਜੇ ਵੱਲ ਮੂੰਹ ਕਰ ਕਰਕੇ ਗੱਲਾਂ ਕਰਦੇ ਨੇ, ਦੇਖੋ Sikh ਕਮਲਾ, Sikh ਭੋਲਾ ਭਲਾ, Guru Sahib ਇਹਦੇ ਘਰੇ ਕਿਵੇਂ ਜਾਣਗੇ? ਸਮਾਂ ਬੀਤਦਾ ਤੁਰਿਆ ਜਾਂਦਾ। Sikh ਨੇ ਆਖਿਆ, ਪਾਤਸ਼ਾਹ ਰੋਜ਼ ਪੜ੍ਹਦਾ ਨਾ, ਆਪੇ ਪੰਜਵੇਂ ਸਰੂਪ ਚ ਕਹਿੰਦੇ ਹੋ ਨਾ, ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। ਆਪੇ ਕਹਿੰਦੇ ਹੋ ਨਾ, ਆਪੇ ਲਿਖਦੇ ਹੋ ਨਾ, ਸਰਗੁਣ ਨਿਰਗੁਣ ਨਿਰੰਕਾਰ Sant ਸਮਾਧੀ ਆਪ, ਆਪਣ ਕੀਆ ਨਾਨਕਾ ਹੋਇਆ ਆਪੇ ਹੀ ਪ੍ਰਜਾਪ। ਦੂਜਿਆਂ ਨੂੰ ਮੁਕਤ ਕਰਨ ਵਾਲੇ ਸਤਿਗੁਰ ਪਾਤਸ਼ਾਹ, ਭਲਾ ਤੁਹਾਨੂੰ ਕੈਦਖਾਨੇ 'ਚ ਕੌਣ ਪਾ ਸਕਦਾ? ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੇ ਸੋ ਮੁਕਤਾ। ਸੁਨ ਮੀਤਾ ਨਾਨਕ ਬਨਵੰਤਾ, ਸਾਧ ਜਨਾ ਕੀ ਅਚਰਜ Katha. ਗਰੀਬ ਨਵਾਜ ਹੁਕਮ ਕਰੋ, ਪ੍ਰਸ਼ਾਦਾ ਕਦੋਂ ਦਾ ਤਿਆਰ ਕਰਾਂ? ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ Sikh ਦਾ ਪ੍ਰੇਮ ਲੈ ਵੇਖ ਕੇ ਲੱਗੇ ਕਹਿਣ, ਇਧਰ ਪਹਿਰੇ ਤੇ ਖਲੋਤੇ ਪਹਿਰੇਦਾਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੋ Sikh ਦੀ ਵਾਰਤਾਲਾਪ ਹੋ ਰਹੀ ਸੀ ਉਹ ਸੁਣ ਰਹੇ ਨੇ। ਇਧਰ ਸਤਿਗੁਰੂ ਪਾਤਸ਼ਾਹ Sikh ਦਾ ਪ੍ਰੇਮ ਵੇਖ ਕੇ ਲੱਗੇ ਕਹਿਣ, ਚੰਗਾ ਸਿੱਖਾ, ਜੇ ਇਹੋ ਜਿਹੀ ਗੱਲ ਤੇ ਕੱਲ੍ਹ ਨੂੰ ਦੁਪਹਿਰੇ ਤੇਰੇ ਘਰੇ 1 ਵਜੇ ਆਵਾਂਗੇ। Khalsa ਜੀ, ਕੱਲ੍ਹ ਨੂੰ 1 ਵਜੇ ਤੇਰੇ ਘਰੇ ਆਵਾਂਗੇ। ਉਹ Sikh ਨੂੰ ਚਾਅ ਚੜ੍ਹ ਗਿਆ, ਓਏ ਮੇਰੇ ਘਰੇ Guru Sahib. ਕਹਾ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ, ਨਾਥ ਪ੍ਰਿਓ ਲਿਓ ਤਾਤ ਸਮੁੰਦਰ ਲੋਕ ਗਇਓ ਪੁਰ। ਮੇਰੇ ਘਰੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਉਣਗੇ। Sikh ਨੂੰ ਚਾਅ ਚੜ੍ਹ ਗਿਆ, ਜਦੋਂ ਮੇਰੇ ਘਰ ਆਉਣਗੇ ਮੈਂ ਸਭ ਤੋਂ ਪਹਿਲਾਂ Guru Sahib ਦੇ ਚਰਨ ਧੋ ਕੇ ਤੇ ਚਰਨਾਂ ਦੀ ਪੌਲ ਪੀਵਾਂਗਾ। ਚਰਨ ਤਾਤ ਕੇ ਤੋਏ ਤੋਏ ਪੀਓ, ਅਰਪ ਸਾਧ ਕੋ ਸਾਧ ਕੀ ਧੂਰ ਕਰੋ ਇਸ਼ਨਾਨ, ਸਭ ਉੱਪਰ ਜਾਈਏ ਕੁਰਬਾਨ। ਉਹ ਮੇਰਾ ਜਨਮ ਸਫਲ ਹੋਊਗਾ ਓਏ, ਉਹ ਮੇਰੀਆਂ ਕੁੱਲਾਂ ਦਾ ਉਧਾਰ ਹੋਊਗਾ। ਕਹਿੰਦੇ ਨੇ Sikh ਨੂੰ ਸਾਰੀ ਰਾਤ ਨੀਂਦ ਨਹੀਂ ਆਈ। Khalsa ਜੀ, ਆਹ ਕੱਖਾਂ ਦੀ ਕੁਟੀਆ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸਹੀ ਅਸਤਲ ਸੁਣ। Sikh ਨੂੰ Khalsa ਦੀ ਚਾਅ ਚੜ੍ਹ ਗਿਆ। ਇੱਧਰ ਉਹ ਪਹਿਰੇਦਾਰ ਦਰੋਗਾ ਜੇਲ੍ਹ ਦਾ ਵੇਖ ਕੇ ਕਹਿ ਰਹੇ ਨੇ ਵੀ Guru Sahib ਨੇ ਆਹ ਕੀ ਕਰਤਾ ਵਾਦਾ।
ਆ ਕੀ ਵਾਅਦਾ ਕਰਤਾ ਕਿ ਕੱਲ੍ਹ ਨੂੰ 1 ਵਜੇ ਤੇਰੇ ਘਰੇ ਆਵਾਂਗੇ। ਕਈ ਪਹਿਰੇਦਾਰ ਇੱਕ ਦੂਜੇ ਨੂੰ ਕਹਿੰਦੇ ਨੇ, ਉਹ Sikh ਜਿੱਦ ਜੂ ਨਹੀਂ ਸੀ ਛੱਡਦਾ, Guru Sahib ਨੇ ਟਾਲਣਾ ਹੀ ਸੀ ਕਿਸੇ ਤਰੀਕੇ ਨਾਲ। ਜਿਹੜਾ Guru ਘਰ ਦੀ ਮਹਿਮਾ ਨੂੰ ਜਾਣ ਚੁੱਕੇ ਸਨ, ਜਿਨ੍ਹਾਂ ਨੇ Guru ਨਾਨਕ ਪਾਤਸ਼ਾਹ ਤੋਂ ਲੈ ਕੇ 8ਵੇਂ ਪਾਤਸ਼ਾਹ ਤੱਕ Guru ਘਰ ਦਾ ਜਸ ਸੁਣਿਆ ਸੀ, ਉਹ ਪਹਿਰੇਦਾਰ ਕਹਿ ਰਹੇ ਸਨ ਕਿ Guru ਤੇਗ ਬਹਾਦਰ ਮਹਾਰਾਜ Sikh ਦੇ ਘਰੇ ਜ਼ਰੂਰ ਜਾਣਗੇ। Khalsa ਜੀ ਹਰ ਹਾਲਤ ਤੇ ਜਾਣਗੇ, ਹਰ ਹਾਲਤ ਤੇ Sikh ਦੇ ਘਰੇ ਜਾਣਗੇ। ਬਾਤ ਕੀ ਉਹ ਖਿਆਲ ਤੂੰ ਬੈਠ ਕੇ ਐਸੀ ਐਸ ਤੋ ਉਹ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ। ਆਹਾ, ਇਹਨਾਂ ਸੋਚਿਆ ਵੀ Guru Sahib ਕਿਵੇਂ ਚਲੇ ਜਾਣਗੇ, ਜਿਹੜੇ Guru ਘਰ ਦੀ ਮਹਿਮਾ ਤੋਂ ਜਾਣੂ ਸਨ, ਕਹਿੰਦੇ ਨੇ ਜ਼ਰੂਰ ਜਾਣਗੇ। ਸਾਧ ਕੀ ਮਹਿਮਾ ਭੇਦ ਨ ਜਾਣੈ, ਜੇ ਤਕੁਣ ਤੇ ਤਾ ਬਖਿਆਨੈ। ਪੂਰਨ Guru ਦੀ ਮਹਿਮਾ ਨੂੰ ਕੌਣ ਜਾਣ ਸਕਦਾ? ਪੂਰਾ ਪ੍ਰਭ ਅਰਾਧਿਆ, ਪੂਰਾ ਚਾਕਾ, ਨਾਨਕ ਪੂਰਾ ਪਾਇਆ, ਉਹ ਪੂਰੇ ਕੇ ਗੁਣ। ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ। ਪਹਿਰੇ ਸਖਤ ਕਰ ਦਿੱਤੇ ਗਏ। ਦੂਜਾ ਦਿਨ ਆ ਗਿਆ, Sikh ਖੋ ਗਿਆ, ਖੋ ਗਿਆ Khalsa ਜੀ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ, ਜਬ ਆਪਾ ਪਰ ਕਾ ਮਿਟ ਗਿਆ, ਉਹ ਜਗ ਤੇ ਕੂ ਤਬ ਤੂੰ। Sikh ਇਧਰ ਭੋਜਨ ਤਿਆਰ ਕਰ ਰਿਹਾ, ਇਧਰ ਸਮਾਂ ਬੀਤਦਾ ਤੁਰਿਆ ਜਾਂਦਾ। ਦੂਜੇ ਦਿਨ 11 ਵਜੇ ਦਾ ਸਮਾਂ ਹੋ ਗਿਆ, 12 ਵਜੇ ਦਾ ਸਮਾਂ ਹੋ ਗਿਆ। ਪਹਿਰੇਦਾਰ ਦੇਖਦੇ ਨੇ ਕਿ Guru Sahib ਪਿੰਜਰੇ ਵਿੱਚ ਬੈਠੇ ਨੇ। 12:30 ਵਜੇ ਦਾ ਸਮਾਂ, 12:45 ਵਜੇ ਦਾ ਸਮਾਂ ਹੋ ਗਿਆ, Guru Sahib ਉਸੇ ਤਰ੍ਹਾਂ ਬੈਠੇ ਨੇ। ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੈ ਨਜ਼ਰ ਨਿਹਾਲ। ਇੱਧਰ ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ। 12:45 ਵਜੇ ਦਾ ਸਮਾਂ ਹੋ ਗਿਆ ਤੇ ਪਹਿਰੇਦਾਰ ਤੇ ਦਰੋਗਾ ਕੀ ਵੇਖਦੇ ਨੇ ਕਿ ਸਤਿਗੁਰ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ 'ਚ ਬੈਠੇ ਨੇ ਤੇ ਨਾਲ ਦੇ ਸਿਪਾਹੀ ਇੱਕ ਦੂਜੇ ਨੂੰ ਕਹਿੰਦੇ, ਛੱਡੋ ਪਰਾਂ ਯਾਰ, ਐਵੇਂ Sikh ਦੀ ਮੂੰਹ ਰੱਖਣੀ ਕੀਤੀ ਸੀ, ਭਲਾ ਕੋਈ ਪਿੰਜਰੇ 'ਚੋਂ ਨਿਕਲ ਕੇ ਵੀ ਜਾ ਸਕਦਾ?
ਤਾਤੀ ਪਉ ਨ ਲਾਗੀ ਪਰ ਬ੍ਰਹਮ ਤਰਨਾਈ, ਚਉ ਗਿਰਦ ਹਮਾਰੇ ਰਾਮ ਕਾਰ ਤੁਕ ਲਗੇ। ਪਹਿਰੇਦਾਰ ਆਪਣੀਆਂ ਆਪਣੀਆਂ ਡਿਊਟੀਆਂ ਤੇ ਚਲੇ ਗਏ। ਛੱਡੋ ਪਰਾਂ, ਐਵੇਂ Guru Sahib ਨੇ Sikh ਦੀ ਮੂੰਹ ਰੱਖਣੀ ਕੀਤੀ ਹੈ। ਜਦੋਂ ਦਿਨ ਦੇ 1:05 ਦਾ ਸਮਾਂ ਹੋਇਆ, ਹਰਨ ਭਰਨ ਜਾਂ ਕਾ ਨੇਤਰ ਫੋਰ, ਜਿਸ ਕਾ ਮੰਤ ਨ ਜਾਣੈ ਹੋਰ, ਸੋ ਜਾਣੈ ਜਿਸ ਆਪ ਜਣਾਏ, ਨਾਨਕ ਤਾਂ ਕਾ ਲਾਗੂ। ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤ ਨਾ ਜਾਣੇ ਹੋਰ। ਜਦੋਂ ਇਹਨਾਂ ਦੀ ਨਜ਼ਰ ਪਿੰਜਰੇ ਤੇ ਪਈ ਨਾ, 1:05 ਦੇ ਸਮੇਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ ਵਿੱਚ ਨਹੀਂ। Khalsa ਜੀ, ਪਿੰਜਰਾ ਖਾਲੀ ਹੈ, ਪਿੰਜਰਾ ਖਾਲੀ ਹੈ। ਭਾਜੜਾਂ ਪੈ ਗਈਆਂ ਜੇਲ੍ਹ ਦੇ ਦਰੋਗਿਆਂ ਨੂੰ, ਭਾਜੜਾਂ ਪੈ ਗਈਆਂ ਸਿਪਾਹੀਆਂ ਨੂੰ, ਪਹਿਰੇਦਾਰਾਂ ਨੂੰ। ਡਰਦੇ ਔਰੰਗਜ਼ੇਬ ਨਾਲ ਗੱਲ ਵੀ ਨਹੀਂ ਕਰਦੇ, ਅਰਦਾਸਾਂ ਕਰਦੇ ਨੇ, ਮਹਾਰਾਜ ਆਪ ਜੇਕਰ ਵਾਪਸ ਪਿੰਜਰੇ ਵਿੱਚ ਨਾ ਆਏ, ਔਰੰਗਜ਼ੇਬ ਇਹਦੇ 'ਚ ਕੋਈ ਸ਼ੱਕ ਨਹੀਂ, ਪਤਾ ਨਹੀਂ ਸਾਨੂੰ ਕੀ ਕੀ ਸਜ਼ਾਵਾਂ ਦੇ ਦੇਵੇ। ਇੱਧਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਮਾਫ ਕਰਨਾ, ਇਤਿਹਾਸ ਦੱਸਦਾ Sikh ਦੇ ਘਰੇ 1 ਵਜੇ ਤੋਂ ਲੈ ਕੇ 4 ਵਜੇ ਤੱਕ 3 ਘੰਟੇ Sikh ਦੇ ਘਰੇ ਰਹੇ। 3 ਘੰਟੇ Sikh ਦੇ ਘਰੇ ਰਹੇ। Sikh Guru Sahib ਦੀ seva ਕਰਦਾ। ਮਹਾਰਾਜ ਬੜੀ ਕਿਰਪਾ ਕੀਤੀ, ਵਿੱਚ ਦੁਨੀਆ ਤੇ ਕਮਾਈ ਹੈ, ਹਾਂ ਦਰਗਹਿ ਬੈਠਣ ਕੋ ਨਾਨਕ ਬਾਹੇ ਲੁਡਾਈ ਹੈ। ਇਹਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਜਦੋਂ 4 ਵਜੇ ਦਾ ਸਮਾਂ ਹੋਇਆ, ਹਜ਼ੂਰ ਲੱਗੇ ਕਹਿੰਦੇ ਸਿੱਖਾ ਵੀ ਹੁਣ ਅਸੀਂ ਵਾਪਸ ਜਾਣਾ। Sikh ਕਹਿੰਦਾ, ਪਾਤਸ਼ਾਹ ਹੁਣ ਮੈਂ ਆਪ ਨੂੰ ਰੋਕਦਾ ਨਹੀਂ, ਬੜੀ ਕਿਰਪਾ ਕੀਤੀ। Guru Sahib ਕਹਿੰਦੇ ਨੇ ਕੁਝ ਮੰਗ ਲੈ। Sikh ਨੇ ਆਖਿਆ, ਮੰਗਾਂ ਸੱਚੇ ਪਾਤਸ਼ਾਹ ਕੀ ਮੰਗਾਂ? ਤੇਰੇ ਦਰਸ਼ਨ ਕਰਕੇ ਮੇਰੀ ਕੋਈ ਮੰਗ ਹੀ ਨਹੀਂ ਰਹੀ, ਤੇਰੇ ਦਰਸ਼ਨ ਕਰਕੇ ਮੇਰਾ ਕੋਈ ਫੁਰਨਾ ਹੀ ਨਹੀਂ ਆ। ਸੱਚੇ ਪਾਤਸ਼ਾਹ ਕਿਰਪਾ ਕਰੋ, ਜੇ ਤੁੱਠੇ ਹੋ ਤਾਂ ਐਤੀ ਬਖਸ਼ਿਸ਼ ਕਰ ਜਾਓ। ਆਖ ਜੀ ਮਾਂ ਪਿਛਰੇ ਮਰ ਜਾਓ, ਆਖਣੀ ਔਕਾ ਸਾਚਾ ਨਾ। ਇਹ Sikh ਦੇ ਕਾਰਜ ਕਰਕੇ ਰਾਤ ਇਹਦੇ ਪਾਸੋਂ ਵਿਦਾਇਗੀ ਲਈ ਇਧਰ ਭਾਜੜਾਂ ਪਈਆਂ ਹੋਈਆਂ ਨੇ। ਜਦੋਂ 4 ਵਜੇ ਦਾ ਸਮਾਂ ਹੋਇਆ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਉਸੇ ਤਰ੍ਹਾਂ ਪਿੰਜਰੇ 'ਚ ਚੌਂਕੜਾ ਲੱਗਾ, ਸਮਾਧੀ ਅਵਸਥਾ 'ਚ ਬੈਠੇ ਨੇ Khalsa ਜੀ।
ਦਰੋਗਾ ਜੇਲ੍ਹ ਪਹਿਰੇਦਾਰਾਂ ਦੀ, ਸਿਪਾਹੀਆਂ ਦੀ ਨਜ਼ਰ ਪਈ। ਆਹਾ, ਜਿਨ੍ਹਾਂ ਦੇ ਰੰਗ ਪੀਲਾ ਪਾਣੀ ਵਾਂਗੂ ਪਾਣੀ ਪਾਣੀ ਹੋ ਗਏ ਸਨ, ਚਿਹਰੇ ਉੱਡ ਗਏ ਸਨ, ਚਿਹਰਿਆਂ ਦਾ ਰੰਗ ਪੀਲਾ ਪੈ ਗਿਆ ਸੀ। ਅੱਗੇ ਵੱਧ ਕੇ ਕਈ ਪਹਿਰੇਦਾਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਦੇ ਨੇ, ਕਹਿੰਦੇ ਨੇ, ਸੱਚੇ ਪਾਤਸ਼ਾਹ, ਅੱਜ ਤੂੰ ਸ਼ਾਹੀ ਹਕੂਮਤ ਦੀ ਨੌਕਰੀ ਛੱਡੀ, ਕਿਰਪਾ ਕਰਕੇ ਸਾਨੂੰ ਆਪਣੇ Sikh ਬਣਾ ਲਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਲੱਗੇ ਕਹਿਣ, ਪ੍ਰੇਮੀਓ, ਤੁਸੀਂ ਨੌਕਰੀ ਨਾ ਛੱਡੋ। ਇਹਨਾਂ ਆਖਿਆ, ਮਹਾਰਾਜ, ਅਸੀਂ ਨੌਕਰੀ ਛੱਡੀ। ਪਾਤਸ਼ਾਹ ਨੇ ਆਖਿਆ, ਪ੍ਰੇਮੀਓ, ਤੁਸੀਂ ਨੌਕਰੀ ਨਾ ਛੱਡੋ, ਜਾਓ, ਜਿਹੋ ਜਿਹੀ ਤੁਹਾਡੀ ਭਾਵਨਾ, ਤੁਹਾਨੂੰ ਤੁਹਾਡੀ ਭਾਵਨਾ ਦਾ ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ, ਜਿਹੋ ਜਿਹੀ ਤੁਹਾਡੀ ਭਾਵਨਾ, ਤੁਸੀਂ ਨੌਕਰੀ ਨਾ ਛੱਡੋ। ਬਾਕੀ ਅਸੀਂ ਤਾਂ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ, ਕਹੋ ਨਾਨਕ ਥਿਰ ਨਾ ਰਹੈ, ਉਹ ਜਿਉ ਭਾਲੂ ਕੀ ਪੀਤ। ਦੂਜਾ ਦਿਨ ਗੁਜ਼ਰ ਗਿਆ, ਅੱਜ ਤੀਜੇ ਦਿਨ ਔਰੰਗਜ਼ੇਬ ਨੇ ਹੁਕਮ ਕੀਤਾ ਆਪਣੇ ਸਿਪਾਹੀਆਂ ਨੂੰ, ਵਜ਼ੀਰਾਂ ਮੰਤਰੀਆਂ ਨੂੰ ਹੁਕਮ ਕੀਤਾ, ਜਾਓ ਉਸ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੂੰ ਮੇਰੇ ਸਾਹਮਣੇ Khalsa ਦੀ ਅਦਾਲਤ ਵਿੱਚ, ਕਚਹਿਰੀ 'ਚ ਪੇਸ਼ ਕੀਤਾ ਜਾਵੇ।